ਸੋਚੋ ਕਿਵੇਂ ਕਿਵੇਂ ਯਾਦਾਂ ਨੂੰ ਜਗਾਉਂਦਾ, ਬਾਬੂ ਮਾਨ ਦੇ ਗਾਣੇ ਰੋਜ਼ ਸੁਣਦਾ, ਪੰਜਾਬੀ ਸੰਗੀਤ ਦਾ ਸਤਾਰਾ, ਸਾਨੂੰ ਚੰਗਾ ਲੱਗਦਾ, ਉਹਦਾ ਜਾਦੂ ਹਮੇਸ਼ਾ ਸਾਡੇ ਦਿਲਾਂ ਨੂੰ ਖਿੱਚਦਾ। Yeah. ਰੈਪ ਦੇ ਰਿਦਮ 'ਚ ਤੂੰ ਸਾਡੇ ਵਿੱਚ ਰੋਜ਼ ਹੈ, ਸੰਗੀਤ ਤੇਰੇ ਨਾਮ ਦਾ ਨਸ਼ਾ ਸਾਡੇ ਸਿਰ ਤੇ ਜੋਸ ਹੈ। ਹਰ ਸ਼ਬਦ ਤੇਰਾ ਇੱਕ ਮਾਣ ਦੀ ਲਕੀਰ, ਬਾਬੂ ਮਾਨ ਤੂੰ ਸਾਡੇ ਲਈ ਰਿਸ਼ਤਾ ਅਨਮੋਲ ਤੇ ਪਿਆਰ ਦਾ ਪੀਰ, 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 ਅਨਮੋਲ ਤੇ ਪਿਆਰ ਦਾ ਪੀਰ। ਪੈਂਡੂ ਵਾਧੀ ਦੇ ਰਿਥਮ ਤੇ ਮਚਾ ਦੇ ਆਗ, ਤੇਰਾ ਸੁਰੀਲਾ ਸੁਰ ਬਿਲਕੁਲ ਹੀ ਬੇਮਿਸਾਲ। ਅੱਜ ਵੀ ਤੇਰੇ ਗਾਣੇ ਸਾਨੂੰ ਜਗਾਉਂਦੇ, ਬਾਬੂ ਮਾਨ ਤੂੰ ਸਾਡੀ ਜ਼ਿੰਦਗੀ 'ਚ ਸਦਾ ਰੱਖਦੇ। ਹੇ ਬਾਬੂ ਮਾਨ ਤੂੰ ਸਾਡੀ ਜ਼ਿੰਦਗੀ 'ਚ ਸਦਾ ਰੱਖਦੇ। ਹੇ ਸੋਚੋ ਕਿਵੇਂ ਕਿਵੇਂ ਯਾਦਾਂ ਨੂੰ ਜਗਾਉਂਦਾ, ਬਾਬੂ ਮਾਨ ਦੇ ਗਾਣੇ ਨੂੰ ਰੋਜ਼ ਸੁਣਦਾ, ਪੰਜਾਬੀ ਸੰਗੀਤ ਦਾ ਸਤਾਰਾ, ਸਾਨੂੰ ਚੰਗਾ ਲੱਗਦਾ, ਉਹਦਾ ਜਾਦੂ ਹਮੇਸ਼ਾ ਸਾਡੇ ਦਿਲਾਂ ਨੂੰ ਖਿੱਚਦਾ। ਰੈਪ ਦੇ ਰਿਦਮ 'ਚ ਤੂੰ ਸਾਡੇ ਵਿੱਚ ਰੋਜ਼ ਹੈ, ਸੰਗੀਤ ਤੇਰੇ ਨਾਮ ਦਾ ਨਸ਼ਾ ਸਾਡੇ ਸਿਰ ਤੇ ਜੋਸ ਹੈ। ਹਰ ਸ਼ਬਦ ਤੇਰਾ ਇੱਕ ਮਾਣ ਦੀ ਲਕੀਰ, ਬਾਬੂ ਮਾਨ ਤੂੰ ਸਾਡੇ ਲਈ ਰਿਸ਼ਤਾ ਅਨਮੋਲ ਤੇ ਪਿਆਰ ਦਾ ਪੀਰ। ਪੈਂਡੂ ਵਾਧੀ ਦੇ ਰਿਦਮ ਤੇ ਮਚਾ ਦੇ ਆਗ, ਤੇਰਾ ਸੁਰੀਲਾ ਸੁਰ ਬਿਲਕੁਲ ਹੀ ਬੇਮਿਸਾਲ। ਅੱਜ ਵੀ ਤੇਰੇ ਗਾਣੇ ਸਾਨੂੰ ਜਗਾਉਂਦੇ, ਬਾਬੂ ਮਾਨ ਤੂੰ ਸਾਡੀ ਜ਼ਿੰਦਗੀ 'ਚ ਸਦਾ ਰੱਖਦੇ। ਹੇ ਬਾਬੂ ਮਾਨ ਤੂੰ ਸਾਡੀ ਜ਼ਿੰਦਗੀ 'ਚ ਸਦਾ ਰੱਖਦੇ। ਹੇ ਹੇ ਸਭੇ ਲੜਦੇ ਹਾਂ ਤੇਰੇ ਨਾਮ ਤੇ ਮਚਦੇ ਮੌਜਾਂ, ਪੰਜਾਬੀ ਗਾਇਕੀ ਵਿੱਚ ਤੇਰਾ ਹੀ ਰਾਜ ਹੈ, ਬ੍ਰਾਹਮਣ ਤੇ ਤੇਰੇ ਜਸ਼ਨ, ਬਾਬੂ ਮਾਨ ਸਾਡੇ ਹਿਰਦੇ 'ਚ ਸਦਾ ਰਹਿਣ ਵਾਲੇ। ਇਹ ਗਾਣਾ ਤੇਰੇ ਨਾਮ ਦੇ ਵਿਰੋਧੀ ਵਿੱਚ ਸਾਰੀ ਦੁਨੀਆ ਨੂੰ ਬਤਾਉਂਦੇ। ਸਭੇ ਲੜਦੇ ਹਾਂ ਤੇਰੇ ਤੇ ਮਚਦੇ ਮੌਜਾਂ, ਪੰਜਾਬੀ ਗਾਇਕੀ ਵਿੱਚ ਤੇਰਾ ਹੀ ਰਾਜ ਹੈ, ਬ੍ਰਾਹਮਣ ਤੇ ਤੇਰੇ ਜਸ਼ਨ, ਬਾਬੂ ਮਾਨ ਸਾਡੇ ਹਿਰਦੇ 'ਚ ਸਦਾ ਰਹਿਣ ਵਾਲੇ। ਇਹ ਗਾਣਾ ਤੇਰੇ ਨਾਮ ਦੇ ਵਿਰੋਧੀ ਵਿੱਚ ਸਾਰੀ ਦੁਨੀਆ ਨੂੰ ਬਤਾਉਂਦੇ, ਬਤਾਉਂਦੇ, ਬਤਾਉਂਦੇ। Yeah. Yeah.